ਪੁਲਿਸ ਨੇ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਫ੍ਰੀਜ਼ ਕੀਤੀ ਹੈ। ਸੋ ਅਟੈਚ ਕੀਤੀ ਗਿਆ ਪ੍ਰਾਪਰਟੀ ਤੇ ਕਰੀਬ 2 ਕਰੋੜ ਤੋਂ ਵੱਧ ਦੀ ਜਾਇਦਾਦ ਜਿਹੜੀ ਹੈ ਫ੍ਰੀਜ਼ ਕੀਤੀ ਗਈ ਹੈ। ਪਿੰਡ ਚੁੱਗੇ ਕਲਾਂ ਦੇ ਅਲਬੇਲ ਸਿੰਘ ਦੀ ਜਿਹੜੀ ਹੈ 23 ਲੱਖ ਰੁਪਏ ਦੀ ਕੋਠੀ ਸੀਲ ਕੀਤੀ ਗਈ ਹੈ ਤੇ ਉੱਥੇ ਹੀ ਇੱਕ ਕਾਰ ਵੀ ਪੁਲਿਸ ਨੇ ਜਿਹੜੀ ਹੈ ਉਹ ਜ਼ਬਤ ਕੀਤੀ ਹੈ। ਅਲਬੇਲ ਸਿੰਘ ਖਿਲਾਫ ਐਨਡੀਪੀਐਸ ਤਹਿਤ ਮੁਕੱਦਮਾ ਦਰਜ ਸੀ। ਸੋ ਉਸ ਤੋਂ ਬਾਅਦ ਹੁਣ ਬਠਿੰਡਾ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਫ੍ਰੀਜ਼ ਕੀਤੀ ਹੈ, ਸੀਲ ਕੀਤੀ ਹੈ। ਕਰੀਬ 2 ਕਰੋੜ ਤੋਂ ਵੱਧ ਦੀ ਜਾਇਦਾਦ ਫ੍ਰੀਜ਼ ਕੀਤੀ ਗਈ ਹੈ। ਸੋ ਉੱਥੇ ਹੀ ਇੱਕ ਕਾਰ ਵੀ ਜਿਹੜੀ ਹੈ ਜ਼ਬਤ ਕੀਤੀ ਗਈ ਹੈ। ਅਲਬੇਲ ਸਿੰਘ ਖਿਲਾਫ ਐਨਡੀਪੀਐਸ ਤਹਿਤ ਮੁਕੱਦਮਾ ਦਰਜ ਪਹਿਲਾਂ ਤੋਂ ਹੀ ਸੀ।
ਥਾਣਾ ਆਨੰਦਗੜ੍ਹ ਦੇ ਵਿੱਚ ਪਿੰਡ ਪੈਂਦਾ ਚੁੱਗੇ ਕਲਾਂ, ਇੱਥੇ ਦਾ ਜਿਹੜਾ ਵਸਨੀਕ ਹੈ ਅਲਬੇਲ ਸਿੰਘ, ਇਹਨਾਂ ਦੇ ਉੱਪਰ ਐਨਡੀ ਦੇ ਦੋ ਪਰਚੇ ਦਰਜ ਹੈ ਕਮਰਸ਼ੀਅਲ ਰਿਕਵਰੀ ਦੇ। ਉਸ ਦੇ ਅੰਡਰ ਹੀ ਇਹਨਾਂ ਨੇ ਆਪਣਾ ਜਿਹੜੀ ਕੋਠੀ ਬਣਾਈ ਹੈ ਤੇ ਅਸੀਂ ਇਹਨਾਂ ਦਾ ਕੇਸ ਬਣਾ ਕੇ ਭੇਜਿਆ ਸੀ ਸੈਕਸ਼ਨ 68 8F ਦੇ ਅੰਡਰ ਦਿੱਲੀ। ਉਹ ਤੋਂ ਕੰਪੀਟੈਂਟ ਅਥਾਰਟੀ ਨੇ ਅਪਰੂਵ ਕਰਤਾ ਹੈ ਤੇ ਅਸੀਂ ਅੱਜ ਇਹਨਾਂ ਦੀ ਪ੍ਰਾਪਰਟੀ ਫ੍ਰੀਜ਼ ਕਰਨ ਲਈ ਇੱਥੇ ਨੋਟਿਸ ਪੇਸਟ ਕਰਤਾ।